ਨੀ ਕੀ ਗੱਲ ਐ, ਰੋਟੀ ਨਹੀਂ ਪੱਕੀ ਤੇਥੋਂ? ਅਜੇ ਭੁੱਖੇ ਗਏ ਨੇ।
ਉਹ ਅੱਜ ਮੈਂ ਲੇਟ ਉੱਠੀ ਸੀ ਦੀ, ਘਰੇ ਹੋਰ ਵੀ ਕੰਮ ਹੁੰਦੇ ਆ, ਇਸ ਕਰਕੇ ਰੋਟੀ ਲੇਟ ਹੋ ਗਈ।
ਮੇਰੀ ਇੱਕ ਗੱਲ ਨਾ ਦਿਮਾਗ 'ਚ ਪਾ ਲੈ, ਜੇ ਅੱਗੇ ਤੋਂ ਕਦੇ ਵੀ ਇਹ ਰੋਟੀ ਤੋਂ ਭੁੱਖੇ ਗਏ ਨਾ, ਤੈਨੂੰ ਵੀ ਉਸ ਦਿਨ ਰੋਟੀ ਨਸੀਬ ਨਹੀਂ ਹੋਣੀ। ਵੱਡੀ ਆਈ ਐ, ਅੱਜ ਨੀਂਦ ਲੇਟ ਖੁੱਲੇ ਸੀ।
ਕੀ ਹੋ ਗਿਆ ਅਵਨੀਤ ਜੀ, ਅੱਜ ਲੇਟ ਹੋ ਗਏ?
ਆਹੋ, ਲਾ ਲਓ ਗੁੱਸਾ ਸਾਰਿਆਂ ਵਾਂਗੂ ਤੁਸੀਂ ਵੀ।
ਕੀ ਹੋ ਗਿਆ? ਇਹਨਾਂ ਦਾ ਗੁੱਸਾ ਨਾ ਕਰਿਆ ਕਰ ਤੂੰ। ਨਾਲੇ ਅੱਜ ਰੋਟੀ ਕਿਉਂ ਲੇਟ ਹੋ ਗਈ?
ਕਿੰਨੇ ਤਾਂ ਕੰਮ ਹੁੰਦੇ ਆ ਘਰੇ। ਸਵੇਰੇ ਉੱਠਦੇ ਸਾਰ ਧਾਰਾਂ ਕੱਢੋ, ਚਾਹ ਪਾਣੀ ਕਰੋ। ਆਪ ਤਾਂ ਮਹਾਰਾਣੀ ਉੱਠਦੀ ਆ 8 ਵਜੇ ਤੇ ਕੋਈ ਕੰਮ ਵੀ ਨਹੀਂ ਕਰਾਂਦੀ ਨਾਲ ਮਿਲ ਕੇ। ਉੱਤੋਂ ਹਰਪਾਲ, ਉਹ ਵੀ ਕੋਈ ਘਰ ਦਾ ਕੰਮ ਨਹੀਂ ਕਰਦਾ। ਉਹਦੀ ਚੰਗੀ ਨੌਕਰੀ ਲੱਗੀ ਹੈ ਬਿਜਲੀ ਬੋਰਡ ਤੇ। ਤੁਸੀਂ ਨਹੀਂ ਸੀ ਕਰ ਸਕਦੇ ਕੋਈ ਨੌਕਰੀ? ਸਾਨੂੰ ਤਾਂ ਨੌਕਰ ਬਣਾ ਕੇ ਰੱਖਿਆ ਹੋਇਆ। ਤੁਸੀਂ ਸਾਰਾ ਦਿਨ ਖੇਤਾਂ 'ਚ ਕੰਮ ਕਰਦੇ ਰਹਿੰਦੇ ਹੋ ਤੇ ਮੈਂ ਇੱਥੇ ਚੁੱਲ੍ਹੇ ਮੂਹਰੇ ਮਰਦੀ ਰਹਿੰਦੀ ਹਾਂ।
ਓਹੋ, ਇੰਨਾ ਡੂੰਘਾ ਨਹੀਂ ਸੋਚੀਦਾ ਹੁੰਦਾ। ਨਾਲੇ ਆਪਣੇ ਤੋਂ ਵੱਡੇ ਨੇ, ਆਪਣੇ ਤੋਂ ਵੱਡਿਆਂ ਦਾ ਗੁੱਸਾ ਨਹੀਂ ਕਰੀਦਾ ਹੁੰਦਾ। ਨਾਲੇ ਤੂੰ ਇੰਨਾ ਦਿਲ ਨਾ ਹੌਲਾ ਕਰ, ਤੈਨੂੰ ਪਤਾ ਸਹੀ ਆ, ਮੈਂ ਤੈਨੂੰ ਇੰਨੀ ਇਮੋਸ਼ਨਲ ਨਹੀਂ ਦੇਖ ਸਕਦਾ। ਲਾਡੋ, ਹੱਸਿਆ ਕਰ, ਹੱਸਦੀ ਓ ਸੋਹਣੀ ਲੱਗਦੀ ਆ ਤੂੰ ਤਾਂ। ਹਾਂ।
ਇੱਥੇ ਹੀ ਕੁਸਰ ਮੁਸਰ ਕਰੀ ਚੱਲਿਓ, ਕੰਮ ਦਾ ਡੱਕਾ ਨਾ ਤੋੜਿਓ ਕੋਈ।
ਇੱਕ ਤਾਂ ਬੁੜੀ ਮਰੂ ਮੇਰੇ ਹੱਥੋਂ। ਕੀ ਆ ਮਾਤਾ, ਸਾਰਾ ਦਿਨ ਫੁੱਟੇ ਹੋਏ ਭਾਂਡੇ ਵਾਂਗੂ ਕੜ-ਕੜ ਕਰੀ ਜੰਨੀ ਆ, ਬੈਠੇ ਨਹੀਂ ਜਾਂਦਾ ਟਿੱਕੇ। ਕੁਛ ਕਿਹਾ ਬੇਬੇ?
ਵੇ ਖੜਾ ਹੋ ਜਾ, ਆਉਣ ਸਾਰ ਰੋਟੀਆਂ ਪਾੜਨ ਲੱਗ ਗਿਆ। ਜਾ ਕੇ ਟੋਕਾ ਕਰ ਲੈ, ਉਹ ਮੈਸਾਂ ਥੱਲੇ ਇੰਨਾ ਗੋਹਾ ਪਿਆ, ਗੋਹਾ ਹੂੰਝ ਦੇ।
ਦਮ ਤਾਂ ਲੈ ਲੈਣ ਦੇ ਮੁੰਡੇ ਨੂੰ, ਹੁਣ ਤਾਂ ਇਹ ਖੇਤੋਂ ਆਇਆ।
ਦਮ ਤਾਂ ਲੈਂਦਾ ਆਇਆ, ਹੋਰ ਇਹਨੇ ਕੀ ਕਰਨਾ ਆ? ਸਾਰੇ ਕੰਮ ਪਏ ਨੇਗੇ।
ਉਹ ਜੱਗੀ, ਤੇਰਾ ਜਮਾ ਹੀ ਸਰਿਆ ਪਿਆ ਯਾਰ।
ਉਹ ਕੀ ਹੋ ਗਿਆ ਬਾਈ?
ਉਹ ਹਜੇ ਕੁਝ ਹੋਈ ਨਹੀਂ। ਅਸੀਂ ਜਦੋਂ ਵੀ ਆਨੇ ਆ, ਤੂੰ ਆ ਗੋਹੇ 'ਚ ਲਿਬੜਿਆ ਰਹਿਣਾ। ਇੱਕ ਤੇਰਾ ਭਾਈ ਆ, ਇੰਨੀ ਟੌਰ ਸਕੀਨੀ ਲਾ ਕੇ ਰੱਖਦਾ। ਓਏ, ਉਹ ਤੋਂ ਹੀ ਸਿੱਖ ਲੈ ਕੁਛ।
ਉਹ ਬਾਈ ਤਾਂ ਨੌਕਰੀ ਕਰਦਾ ਆ, ਮੇਰੇ ਵਰਗੇ ਕੰਮ ਕਰਨ ਵਾਲੇ ਬੰਦੇ ਤੇ ਥੋੜੀ ਜੱਚਦੀ ਆ ਟੌਰ ਸ਼ਕੀਨੀ।
ਉਹ ਲੈ, ਟੌਰ ਸ਼ਕੀਨੀ ਜੱਚਦੀ ਕਿਉਂ ਨਹੀਂ ਤੇਰੇ ਤੇ? ਇੱਕ ਵਾਰੀ ਕੱਢ ਕੇ ਤਾਂ ਦੇਖ। ਬਾਕੀ ਭਰਜਾਈ ਦੱਸ ਦੂ ਸਾਡੀ ਕਿੰਨੀ ਜੱਚਦੀ ਆ ਟੌਰ ਸ਼ਕੀਨੀ ਤੇਰੇ ਤੇ।
ਤੂੰ ਤਾਂ ਭਰਜਾਈ ਵੀ ਚੁੱਲ੍ਹੇ ਤੇ ਬਿਠਾਤੀ ਤੇ ਸਾਰਾ ਘਰ ਦਾ ਕੰਮ ਕਰਨ ਲਾਤੀ। ਇੰਨਾ ਪੜ੍ਹੀ ਲਿਖੀ ਹੋਣ ਦੇ ਬਾਵਜੂਦ ਵੀ ਵਿਚਾਰੀ ਸਾਰਾ ਘਰ ਸਾਂਭਦੀ ਆ। ਇੱਕ ਹਰਪਾਲ ਵਾਲੀ ਆ ਜਿਹੜੀ ਜਮੀ ਅਨਪੜ੍ਹ ਹੋਣ ਦੇ ਬਾਵਜੂਦ ਤੁਹਾਨੇ ਪੜ੍ਹੀ ਲਿਖੀ ਬਣਾ ਰੱਖੀ ਆ। ਉਹ ਦੇਖਿਆ ਮੈਨੇ, ਉਹ ਬਿਨਾਂ ਗੱਲੋਂ ਭਾਬੀ ਦੇ ਰੋਹ ਮਾਰਦੀ ਰਹਿੰਦੀ ਆ।
ਉਹ ਬਾਈ, ਕੱਲਾ ਪੜਿਆ ਲਿਖਿਆ ਹੋਣਾ ਵੀ ਜ਼ਰੂਰੀ ਨਹੀਂ ਹੁੰਦਾ, ਘਰ ਦੇ ਕੰਮ ਕਰਨਾ ਵੀ ਬਹੁਤ ਬੜੀ ਜ਼ਿੰਮੇਵਾਰੀ ਆ।
ਆਹੋ, ਉਹ ਤਾਂ ਦਿਖ ਹੀ ਰਿਹਾ ਤੂੰ ਕਿੰਨੀ ਚੰਗੀ ਤਰ੍ਹਾਂ ਨਿਭਾ ਰਿਹਾ ਜ਼ਿੰਮੇਵਾਰੀ ਨੂੰ।
ਉਹ ਕਮਲਿਆ, ਉਹ ਤੈਂ ਵੀ ਤਾਂ 12 ਕੀਤੀਆਂ ਹੋਈਆਂ ਨੇ। ਉਹ ਜੇ ਘਰ ਵਾਲੀ ਨੂੰ ਨਹੀਂ ਲਾ ਸਕਦਾ ਕੰਮ ਤੇ, ਤੂੰ ਹੀ ਲੱਗ ਜਾ ਯਾਰ ਕਿਤੇ, ਘੱਟੋ ਘੱਟ ਭਰਜਾਈ ਵਾਸਤੇ ਕੁਝ ਖਾਣ ਨੂੰ ਤਾਂ ਲੈ ਆਇਆ ਕਰੇਗਾ। ਆਹ ਹਰਪਾਲ ਵਾਲੀ ਦੇਖ ਲੈ ਬਾਈ, ਕਿੰਨੇ ਵਧੀਆ ਸੂਟ ਪਾਉਂਦੀ ਆ। ਤੂੰ ਤਾਂ ਯਾਰ ਭਰਜਾਈ ਨੂੰ ਸੂਟ ਵੀ ਨਹੀਂ ਦਵਾ ਸਕਦਾ।
ਕੀ ਹੋ ਗਿਆ ਜੈਲੀ ਪੁੱਤ? ਕੀ ਸਮਝਾਈ ਜਾਂਦੇ ਹੋ ਮੇਰੇ ਪੁੱਤ ਨੂੰ?
ਉਹ ਤਾਇਆ, ਕੱਲ੍ਹ ਨੂੰ ਪੰਜਾਬ ਪੁਲਿਸ ਦੇ ਫਾਰਮਾਂ ਦੀ ਆਖਰੀ ਡੇਟ ਆ, ਮੈਂ ਭਰਵਾ ਦਿੰਨਾ ਇਹਦੇ ਫਾਰਮ, ਨਹੀਂ ਇਹਦਾ ਕੁਛ ਨਹੀਂ ਹੋਣਾ। ਨਾਲੇ ਤੈਨੂੰ ਪਤਾ ਤਾਈ ਵੀ ਜ਼ਿਆਦਾ ਹਰਪਾਲ ਉਹਨਾਂ ਦਾ ਹੀ ਕਰਦੀ ਆ, ਤੋਤੋਂ ਬਿਨਾਂ ਇਹਨੂੰ ਕਿਸੇ ਨੇ ਨਹੀਂ ਪੁੱਛਣਾ ਹੈਗਾ।
ਸਹੀ ਗੱਲ ਆ ਪੁੱਤ, ਮੇਰੇ ਜਿਉਂਦੇ ਜੀਓ ਮੇਰੇ ਪੁੱਤ ਦੀ ਇੱਜ਼ਤ ਆ। ਜਦੋਂ ਤੱਕ ਮੈਂ ਜਿਊਣਾ ਉਦੋਂ ਤੱਕ ਨਹੀਂ ਇਹਨੂੰ ਕੋਈ ਕੁਛ ਕਹਿੰਦਾ। ਮੇਰੇ ਮਰਨ ਪਿੱਛੋਂ ਤਾਂ ਮੇਰੇ ਪੁੱਤ ਦੀ ਕਿਸੇ ਨੇ ਸਾਰ ਨਹੀਂ ਲੈਣੀ।
ਤਾਇਆ, ਫੀਸ ਤਾਂ ਇਹਦੀ ਮੈਂ ਭਰ ਦੇਣਾ।
ਨਹੀਂ ਪੁੱਤ, ਤੂੰ ਇਹਦੇ ਫਾਰਮ ਭਰ ਦੇ ਇਕੱਲੇ, ਫੀਸ ਮੈਨੂੰ ਸਵੇਰੇ ਫੜਾ ਦਿੰਨਾ।
ਉਹ ਚੱਲ ਠੀਕ ਆ ਜੱਗੀ, ਆਪਾਂ ਕੱਲ ਨੂੰ ਮਿਲਦੇ ਆਂ ਤੇ ਮੇਰੀਆਂ ਗੱਲਾਂ ਤੇ ਗੌਰ ਕਰੀ। ਤੇ ਨਾਲੇ ਅੱਜ ਸ਼ਾਮ ਨੂੰ ਮੈਂ ਕੱਖਾਂ ਦੀ ਪੰਡ ਲੈ ਜਾਊਂਗਾ ਇੱਥੋਂ।
ਆਓ ਬਾਈ, ਲੈਣ ਤਾਂ ਤੂੰ ਪੰਡੇ ਆਇਆ ਸੀ।